ਇਜਾ ਕਿ ਮੈਂ ਦੇਖਦੇ ਹਾਂ ਸਾਰੀ ਘਟਨਾ ਤੁਹਾਨੂੰ ਪਤਾ ਆ ਤੁਸੀਂ ਵੀ ਇੱਕ ਲੇਡੀ ਨੂੰ ਤੁਸੀਂ ਵੀ ਸ਼ਾਇਦ ਪਰਫਾਰਮ ਕਰਦੇ ਹੋ ਜਾਂ ਕੀਤੀ ਹੋਈ ਆ ਕਰਦੇ ਜੀ ਪਰਫਾਰਮਰ ਆ ਮੈਂ ਤੇ ਸਾਰੀ ਇਹ ਘਟਨਾ ਨੂੰ ਲੈ ਕੇ ਕਿਵੇਂ ਤੁਸੀਂ ਕਰਦੇ ਕਿਵੇਂ ਇਹ ਨਤੀਜਾ ਦੇਖਦੇ ਹੋ ਦੇਖੋ ਜਿਵੇਂ ਪਤਾ ਲੱਗ ਰਿਹਾ ਕਿ ਲਾਡੀ ਭਾਜੀ ਉਹਨੂੰ ਖਿੱਚ ਰਹੀ ਸੀ ਗੇਤ ਲੜਾਈ ਖਤਮ ਕਰਾਉਣ ਦੇ ਮੂਡ 'ਚ ਸੀਗੇ ਕਿ ਹਾਂ ਵੀ ਲੜਾਈ ਖਤਮ ਹੋ ਜਾਏ ਲੜਾਈ ਗਾਹਾਂ ਵਧੇ ਨਾ ਕਿਉਂਕਿ ਅੱਗੇ ਪਾਰਟੀ ਵਾਲੇ ਨੇ ਵੀ ਡਰਿੰਕ ਕੀਤੀ ਹੁੰਦੀ ਹੈ ਵਿਆਹ ਸ਼ਾਦੀ ਦਾ ਮਾਹੌਲ ਆ ਤੇ ਗਾਹ ਦੇਖੋ ਜਿਵੇਂ ਉਸ ਬੰਦੇ ਨੇ ਗਲਾਸ ਮਾਰਿਆ ਠੀਕ ਹੈ ਅਸੀਂ ਹੁਣ ਕਿਸੇ ਨੂੰ ਗਾਲੀ ਗਲੋਚ ਕਰੀ ਜਾਵਾਂਗੇ ਪਿੱਤੀ ਤਾਂ ਅਗਲਿਆਂ ਦੀ ਵੀ ਹੋ ਠੀਕ ਹੈ ਜੀ ਤੇ ਉਸ ਕੁੜੀ ਨੂੰ ਗਾਲ ਨਹੀਂ ਕਢਣੀ ਚਾਹੀਦੀ ਸੀਗੀ ਗਾਲਾਂ ਨਹੀਂ ਕੋਈ ਗੱਲ ਹੋਈ ਸੀ ਥੱਲੇ ਉਤਰ ਜਾਂਦੀ ਬਾਅਦ ਚੋਂ ਆਪਾਂ ਨਿਬੇੜ ਲੈਂਦੇ ਹੈਲਕੀ ਨੇ ਕੀਤੀ ਹੈ ਪਹਿਲ ਆਬਵੀਅਸਲੀ ਕੁੜੀ ਨੇ ਕੀਤੀ ਹੈ ਇਹ ਤਾਂ ਕਲੀਅਰਲੀ ਅਸੀਂ ਮੰਗ ਇਹ ਕਰ ਰਹੇ ਹਾਂ ਕਿ ਪੈਲਸ ਕੈਮਰੇ ਲੱਗੇ ਹੋਏ ਸੀਗੇ ਕੈਮਰੇ ਕਢਵਾਓ ਕੈਮਰੇ ਦੀ ਵੀਡੀਓਜ਼ ਕਢਵਾਓ ਕਲੀਅਰ ਹੋ ਜਾਏਗਾ ਕਿ ਕੁੜੀ ਨੇ ਕਿੱਥੋਂ ਸਟਾਰਟ ਕੀਤਾ ਸੀ ਪਾਰਟੀ ਦੀ ਗਲਤੀ ਹੈ ਜਾਂ ਕੁੜੀ ਦੀ ਗਲਤੀ ਹੈ ਔਰ ਰਹੀ ਗੱਲ ਇਹ ਕਹਿੰਦੀ ਕਿ ਹਾਂ ਵੀ ਕੈਬਨ ਅਸੀਂ ਲੈ ਕੇ ਆਣੇ ਹਲਪਰ ਲੈ ਕੇ ਆਣੇ ਦੇਖੋ ਜੀ ਅਸੀਂ ਆਪਣੀ ਫੈਸਿਲਿਟੀ ਵਾਸਤੇ ਲੈ ਕੇ ਆਣੇ ਆ ਕੈਬਨ ਕਿਉਂਕਿ ਜਿਹੜੇ ਉੱਥੇ ਪੈਲਸ ਕੈਬਨ ਹੁੰਦੇ ਆ ਉਹ ਕਈ ਵਾਰੀ ਵਾਸ਼ ਨਹੀਂ ਹੋ ਜਾਂਦੇ ਸਾਨੂੰ ਬੈਡ ਸਮੈਲ ਆਂਦੀ ਆ ਉੱਥੋਂ ਅਸੀਂ ਆਪਣੀ ਫੈਸਿਲਿਟੀ ਵਾਸਤੇ ਉਹ ਲੈ ਕੇ ਆਣੇ ਹੈ ਹਲਪਰ ਹੋ ਗਿਆ ਉਹ ਅਸੀਂ ਆਪਣੇ ਵਾਸਤੇ ਲੈ ਕੇ ਆਣੇ ਕਿਸੇ ਹੋਰ ਵਾਸਤੇ ਨਹੀਂ ਪੇਮੈਂਟ ਵੀ ਮਿਲਦੀ ਹੈ ਜਾਓ ਅਸੀਂ 25-25 3000 ਰੁਪਏ ਸਿਕਿਉਰਿਟੀ ਦੀ ਵੀ ਗੱਲ ਕਿਤੇ ਨਾ ਕਿਤੇ ਕਰਦੇ ਆ ਲੱਗਦਾ ਕਿ ਜਦ ਆ ਜ਼ਿਆਦਾਤਰ ਮੋਸਟਲੀ ਆਪਾਂ ਦੇਖਿਆ ਜਦ ਕਿ ਕਿਤੇ ਗਾਹ ਪੈਂਦਾ ਹੈ ਜੇ ਹਨਾ ਤਾਂ ਸਭ ਤੋਂ ਪਹਿਲਾਂ ਲੜਕੀ ਜਿਹੜੀ ਹੈ ਸਟੇਜ ਤੋਂ ਉਤਰਦੀ ਆ ਸਰ ਉਹਨੇ ਇੱਕ ਵੀਡੀਓ 'ਚ ਆਂ ਬੋਲੇ ਇੰਟਰਵਿਊ ਹੋ ਚੁੱਕੇ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ ਇਹ ਪੋਸੀਬਲੀ ਮੈਨੂੰ 20 ਸਾਲ ਹੋ ਗਏ ਕੰਮ ਕਰਦੀ ਨੂੰ ਬਰਾਤ ਦੇ 200 250 ਹਜ਼ਾਰ ਬੰਦਾ ਹੁੰਦਾ ਹੈ ਠੀਕ ਹੈ ਜੀ ਤੁਸੀਂ ਵੀ ਜਾਣਦੇ ਹੋ ਹੁੰਦਾ ਤੇ ਇਕੱਲੀ ਕੁੜੀ ਹਜ਼ਾਰ ਬੰਦੇਾਂ 'ਚ ਕਿਵੇਂ ਨਿਕਲ ਕੇ ਆ ਜਾਊਗੀ ਤੁਸੀਂ ਦੱਸ ਦਿਓ ਮੈਨੂੰ ਆਰਗੇਨਾਈਜ਼ਰ ਆ ਉੱਥੇ ਬਾਉਂਸਰਸ ਖੜੇ ਆ ਐਂਕਰ ਖੜਾ ਭੰਗੜੇ ਵਾਲੇ ਸਾਡੇ ਮੁੰਡੇ ਸਾਡੇ ਨਾਲ ਖੜੇ ਆ ਸਾਡੀ ਸਾਰੀ ਟੀਮ ਖੜੀ ਆ ਉੱਥੇ ਘੱਟੋ ਘੱਟ 25 30 ਬੰਦਿਆਂ ਦੀ ਟੀਮ ਹੁੰਦੀ ਆ ਅਸੀਂ ਇਕੱਲੇ ਕੁਝ ਵੀ ਨਹੀਂ ਆ ਜੀ ਇਹਨਾਂ ਤੋਂ ਬਿਨਾ ਬਾਕੀ ਕੁੜੀ ਨੇ ਦੇਖੋ ਡਰਿੰਕ ਕੀਤੀ ਹੋਈ ਆ ਤਾਂ ਕਰੀ ਕੁੜੀ ਸਰਾਸਰ ਗਲਤ ਹੈ ਤੁਹਾਨੂੰ ਪੱਕਾ ਕਲੀਅਰ ਆ ਕਲੀਅਰ ਨਹੀਂ ਆ ਜੀ ਪਰ ਉਹਨਾਂ ਨੂੰ ਕਲੀਅਰ ਆ ਜਿਹੜੇ ਉੱਥੇ ਔਨ ਦੀ ਸਪੋਟ ਉੱਥੇ ਪ੍ਰੈਜ਼ੈਂਟ ਸੀਗੇ ਭੰਗੜੇ ਵਾਲੇ ਮੁੰਡੇ ਹੈਗੇ ਆ ਜੀ ਬਿਲਕੁਲ ਉੱਤੇ ਘੱਟੋ ਘੱਟ 15-20 ਬੰਦੇ ਹੈਗੇ ਜਿਹੜੇ ਉੱਥੇ ਹਾਜ਼ਰ ਸੀਗੇ ਕੀ ਚਾਹਨੇ ਹੋ ਆ ਅਖੀਰ ਕਰ ਕੀ ਹੋਣਾ ਚਾਹੀਦਾ ਹੈ ਘਟਨ ਨੂੰ ਲੈ ਕੇ ਜਿਹੜੇ ਪਰਚਾ ਇੱਕ ਤਾਂ ਲਾਡੀ ਗਿਲ ਭਾਈ ਤੇ ਕੰਪਲੇਂਟ ਹੋਈ ਹੈ ਬੈਨੀਪਾਲ ਭਾਈ ਤੇ ਹੋਈ ਹੈ ਇਹ ਰੋਂਗ ਹੋਈ ਹੈ ਜੀ ਉਹਨਾਂ ਦਾ ਫੰਕਸ਼ਨ ਸੀਗਾ ਉਹ ਛੁੜਾ ਰਹੇ ਸੀਗੇ ਕਿ ਲੜਾਈ ਖਤਮ ਕਰਾ ਰਹੇ ਸੀਗੇ ਤੇ ਉਹਨਾਂ ਤੇ ਇੱਕ ਪਰਚਾ ਜੀ ਨਾਲ ਤੇ ਹੋਇਆ ਉਹ ਵੀ ਗਲਤ ਹੋਇਆ ਕਿਉਂਕਿ ਅਗਰ ਕੋਈ ਕਿਸੇ ਨੂੰ ਗਾਲੀ ਗਲੋਚ ਇੰਨਾ ਜ਼ਬਰਦਸਤ ਕੱਢੂਗਾ ਕੋਈ ਵੀ ਹੈ ਉਹ ਜੋ ਵੀ ਹੱਥ ਚਾਊਗਾ ਉਹ ਮਾਰੂਗਾ ਜੀ ਇਹ ਫੇਰ ਵੀ ਪਾਰਟੀ ਬਹੁਤ ਡੀਸੈਂਟ ਸੀ ਨਹੀਂ ਤਾਂ ਅਗਰ ਗੰਦੀ ਪਾਰਟੀਆਂ ਵੀ ਦੇਖੋ ਜੀ ਹੁੰਦੀ ਬਿਲਕੁਲ ਪਹਿਲੇ ਤੋਂ ਨਿਕਲਾ ਨਹੀਂ ਸੀ ਦੇਣਾ ਇਹ ਕਲੀਅਰ ਪਤਾ ਲੱਗ ਰਿਹਾ ਇੰਨੀ ਗਾਲੀ ਗਲੋਚ ਕੁੜੀ ਕਰ ਹੀ ਨਹੀਂ ਸਕਦੀ ਹੁਣ 20 ਸਾਲ ਮੈਨੂੰ ਹੋ ਗਏ ਕਦੇ ਮੈਂ ਨਹੀਂ ਬੋਲ ਸਕਦੀ ਜਾਂਚ ਦੀ ਮੰਗ ਕਰਦੇ ਬਿਲਕੁਲ ਜੀ ਜਾਂਚ ਹੋਣੀ ਚਾਹੀਦੀ ਹੈ ਅਲੀਸ਼ਾ ਕਿਵੇਂ ਦੇਖਦੇ ਹੋ ਸਾਰੀ ਘਟਨਾ ਤੁਹਾਨੂੰ ਪਤਾ ਹੈ ਤੁਸੀਂ ਇੱਕ ਲੇਡੀ ਹੋ ਤੁਸੀਂ ਵੀ ਸ਼ਾਇਦ ਪਰਫਾਰਮ ਕਰਦੇ ਹੋ ਜਾਂ ਕੀਤੀ ਹੋਈ ਆ ਕਰਦੀਆਂ ਜੀ ਪਰਫਾਰਮਰ ਆ ਮੈਂ ਤੇ ਸਾਰੀ ਇਹ ਘਟਨਾ ਨੂੰ ਲੈ ਕੇ ਕਿਵੇਂ ਤੁਸੀਂ ਕਰਦੇ ਕਿਵੇਂ ਇਹ ਨਤੀਜਾ ਦੇਖਦੇ ਹੋ ਦੇਖੋ ਜਿਵੇਂ ਪਤਾ ਲੱਗ ਰਿਹਾ ਕਿ ਲਾਡੀ ਭਾਜੀ ਉਹਨੂੰ ਖਿੱਚ ਰਏ ਸੀਗੇ ਤੇ ਲੜਾਈ ਖਤਮ ਕਰਾਉਣ ਦੇ ਮੂਡ 'ਚ ਸੀਗੇ ਕਿ ਹਾਂ ਵੀ ਲੜਾਈ ਖਤਮ ਹੋ ਜਾਏ ਲੜਾਈ ਗਾਹਾਂ ਵਧੇ ਨਾ ਕਿਉਂਕਿ ਅੱਗੇ ਪਾਰਟੀ ਵਾਲੇ ਨੇ ਵੀ ਡਰਿੰਕ ਕੀਤੀ ਹੁੰਦੀ ਹੈ ਵਿਆਹ ਸ਼ਾਦੀ ਦਾ ਮਾਹੌਲ ਆ ਤੇ ਗਾਹ ਦੇਖੋ ਜਿਵੇਂ ਉਸ ਬੰਦੇ ਨੇ ਗਲਾਸ ਮਾਰਿਆ ਠੀਕ ਹੈ ਅਸੀਂ ਹੁਣ ਕਿਸੇ ਨੂੰ ਗਾਲੀ ਗਲੋਚ ਕਰੀ ਜਾਵਾਂਗੇ ਪਿੱਤੀ ਤਾਂ ਅਗਲਿਆਂ ਦੀ ਵੀ ਹੋਈ ਹੈ ਠੀਕ ਹੈ ਜੀ ਤੇ ਉਸ ਕੁੜੀ ਨੂੰ ਗਾਲ ਨਹੀਂ ਕੱਢਣੀ ਚਾਹੀਦੀ ਸੀਗੀ ਗਾਲਾ ਨਹੀਂ ਕੋਈ ਗੱਲ ਹੋਈ ਸੀ ਥੱਲੇ ਉਤਰ ਜਾਂਦੀ ਬਾਅਦ 'ਚ ਆਪਾਂ ਨਿਬੇੜ ਲੈ। ਪਹਿਲ ਕਿਨੇ ਕੀਤੀ? ਪਹਿਲ ਆਬਵੀਅਸਲੀ ਕੁੜੀ ਨੇ ਕੀਤੀ ਹੈ। ਇਹ ਕੈਮਰੇ ਕਢਵਾਓ ਕੈਮਰੇ ਦੀ ਵੀਡੀਓਜ਼ ਕਢਵਾਓ ਕਲੀਅਰ ਹੋ ਜਾਏਗਾ ਕਿ ਕੁੜੀ ਨੇ ਕਿੱਥੋਂ ਸਟਾਰਟ ਕੀਤਾ ਸੀ ਪਾਰਟੀ ਦੀ ਗਲਤੀ ਹੈ ਜਾਂ ਕੁੜੀ ਦੀ ਗਲਤੀ ਹੈ ਔਰ ਰਹੀ ਗੱਲ ਇਹ ਕਹਿ ਰਹੇ ਹਾਂ ਦੀ ਕਿ ਹਾਂ ਵੀ ਕੈਬਨ ਅਸੀਂ ਲੈ ਕੇ ਆਨੇ ਹਾਂ ਹਲਪਰ ਲੈ ਕੇ ਆਨੇ ਦੇਖੋ ਜੀ ਅਸੀਂ ਆਪਣੀ ਫੈਸਿਲਿਟੀ ਵਾਸਤੇ ਲੈ ਕੇ ਆਨੇ ਹਾਂ ਕੈਬਨ ਕਿਉਂਕਿ ਜਿਹੜੇ ਉੱਥੇ ਪੈਲੈਸ ਕੈਬਨ ਹੁੰਦੇ ਆ ਉਹ ਕਈ ਵਾਰੀ ਵਾਸ਼ ਨਹੀਂ ਹੋ ਜਾਂਦੇ ਸਾਨੂੰ ਬੈਡ ਸਮਲ ਆਂਦੀ ਆ ਉੱਥੋਂ ਅਸੀਂ ਆਪਣੀ ਫੈਸਿਲਿਟੀ ਵਾਸਤੇ ਉਹ ਲੈ ਕੇ ਆਨੇ ਹਲਪਰ ਹੋ ਗਿਆ ਉਹ ਅਸੀਂ ਆਪਣੇ ਵਾਸਤੇ ਲੈ ਕੇ ਆਨੇ ਕਿਸੇ ਹੋਰ ਵਾਸਤੇ ਨਹੀਂ ਜਿਵੇਂ ਮੈਨੂੰ ਵੀ ਮਿਲਦੀ ਜਾਓ ਅਸੀਂ 25-25 ਤੀਤੀ ਹਜ਼ਾਰ ਰੁ ਸਿਕਿਉਰਿਟੀ ਦੀ ਵੀ ਗੱਲ ਕਿਤੇ ਨਾ ਕਿਤੇ ਕਰਦੇ ਆ ਲੱਗਦਾ ਕਿ ਜਦ ਆ ਜ਼ਿਆਦਾਤਰ ਮੋਸਟਲੀ ਆਪਾਂ ਦੇਖਿਆ ਜਦ ਕਿ ਕਿਤੇ ਗਾਹ ਪੈਂਦਾ ਹੈ ਜੇ ਹਨਾ ਤਾਂ ਸਭ ਤੋਂ ਪਹਿਲਾਂ ਲੜਕੀ ਜਿਹੜੀ ਹੈ ਸਟੇਜ ਤੋਂ ਉਤਰਦੀ ਆ ਸਰ ਉਹਨੇ ਇੱਕ ਵੀਡੀਓ 'ਚ ਆਂ ਬੋਲੇ ਇੰਟਰਵਿਊ ਹੁੱਚੇ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ ਇਹ ਪੋਸੀਬਲੀ ਮੈਨੂੰ 20 ਸਾਲ ਹੋ ਗਏ ਕੰਮ ਕਰਦੀ ਨੂੰ ਬਰਾਤ ਦੇ 200 250 ਹਜ਼ਾਰ ਬੰਦਾ ਹੁੰਦਾ ਹੈ ਠੀਕ ਹੈ ਜੀ ਤੁਸੀਂ ਵੀ ਜਾਣਦੇ ਹੋ ਹੁੰਦਾ ਤੇ ਇਕੱਲੀ ਕੁੜੀ ਹਜ਼ਾਰ ਬੰਦੇਾਂ ਚੋਂ ਕਿਵੇਂ ਨਿਕਲ ਕੇ ਆ ਜਾਊਗੀ ਤੁਸੀਂ ਦੱਸ ਦਿਓ ਮੈਨੂੰ ਆਰਗੇਨਾਈਜ਼ਰ ਆ ਉੱਥੇ ਬਾਉਂਸਰਸ ਖੜੇ ਆ ਐਂਕਰ ਖੜਾ ਭੰਗੜੇ ਵਾਲੇ ਸਾਡੇ ਮੁੰਡੇ ਸਾਡੇ ਨਾਲ ਖੜੇ ਆ ਸਾਡੀ ਸਾਰੀ ਟੀਮ ਖੜੀ ਆ ਉੱਥੇ ਘੱਟੋ ਘੱਟ 25 30 ਬੰਦਿਆਂ ਦੀ ਟੀਮ ਹੁੰਦੀ ਆ ਅਸੀਂ ਇਕੱਲੇ ਕੁਝ ਵੀ ਨਹੀਂ ਆ ਜੀ ਇਹਨਾਂ ਤੋਂ ਬਿਨਾ ਬਾਕੀ ਕੁੜੀ ਨੇ ਦੇਖੋ ਡਰਿੰਕ ਕੀਤੀ ਹੋਈ ਆ ਤਾਂ ਕਰੀ ਕੁੜੀ ਸਰਾਸਰ ਗਲਤ ਹੈ ਤੁਹਾਨੂੰ ਪੱਕਾ ਕਲੀਅਰ ਆ ਕਲੀਅਰ ਨਹੀਂ ਆ ਜੀ ਪਰ ਉਹਨਾਂ ਨੂੰ ਕਲੀਅਰ ਆ ਜਿਹੜੇ ਉੱਥੇ ਔਨ ਦੀ ਸਪੌਟ ਉੱਥੇ ਪ੍ਰੈਜ਼ੈਂਟ ਸੀਗੇ ਭੰਗੜੇ ਵਾਲੇ ਮੁੰਡੇ ਹੈਗੇ ਆ ਉੱਤੇ ਘੱਟੋ ਘੱਟ 15-20 ਬੰਦੇ ਹੈਗੇ ਜਿਹੜੇ ਉੱਥੇ ਹਾਜ਼ਰ ਸੀਗੇ ਕੀ ਚਾਹਨੇ ਹੋ ਆ ਅਖਰਕਾਰ ਕੀ ਹੋਣਾ ਚਾਹੀਦਾ ਹੈ ਘਟਨ ਨੂੰ ਲੈ ਕੇ ਜਿਹੜੇ ਪਰਚਾ ਇੱਕ ਤਾਂ ਲਾਡੀ ਗਿਲ ਭਾਈ ਤੇ ਕੰਪਲੇਂਟ ਹੋਈ ਹੈ ਬੈਨੀਪਾਲ ਭਾਈ ਤੇ ਹੋਈ ਹੈ ਇਹ ਰੋਂਗ ਹੋਈ ਹੈ ਜੀ ਉਹਨਾਂ ਦਾ ਫੰਕਸ਼ਨ ਸੀਗਾ ਉਹ ਛੁੜਾ ਰਹੇ ਸੀਗੇ ਕਿ ਲੜਾਈ ਖਤਮ ਕਰਾ ਰਹੇ ਸੀਗੇ ਤੇ ਉਹਨਾਂ ਤੇ ਇੱਕ ਪਰਚਾ ਜੀ ਨਾਲ ਤੇ ਹੋਇਆ ਉਹ ਵੀ ਗਲਤ ਹੋਇਆ ਕਿਉਂਕਿ ਅਗਰ ਕੋਈ ਕਿਸੇ ਨੂੰ ਗਾਲੀ ਗਲੋਚ ਇੰਨਾ ਜ਼ਬਰਦਸਤ ਕੱਢੂਗਾ ਕੋਈ ਵੀ ਹੈ ਉਹ ਜੋ ਵੀ ਹੱਥ ਚਾਊਗਾ ਉਹ ਮਾਰੂਗਾ ਜੀ ਇਹ ਫੇਰ ਵੀ ਪਾਰਟੀ ਬਹੁਤ ਡੀਸੈਂਟ ਸੀ ਨਹੀਂ ਤਾਂ ਅਗਰ ਗੰਦੀ ਪਾਰਟੀਆਂ ਵੀ ਦੇਖੋ ਜੀ ਹੁੰਦੀਆਂ ਬਿਲਕੁਲ ਪਹਿਲੇ ਤੋਂ ਨਿਕਲਾ ਨਹੀਂ ਸੀ ਦੇਣਾ ਇਹ ਕਲੀਅਰ ਪਤਾ ਲੱਗ ਰਿਹਾ ਇੰਨੀ ਗਾਲੀ ਗਲੋਚ ਕੁੜੀ ਕਰ ਹੀ ਨਹੀਂ ਸਕਦੀ ਹੁਣ 20 ਸਾਲ ਮੈਨੂੰ ਹੋ ਗਏ ਕਦੇ ਮੈਂ ਨਹੀਂ ਬੋਲ ਸਕਦੀ ਜਾਂਚ ਦੀ ਮੰਗ ਕਰ ਬਿਲਕੁਲ ਜੀ ਜਾਂਚ ਹੋਣੀ ਚਾਹੀਦੀ ਹੈ